ਉਹਨਾਂ ਨੇ ਜੋ ਆ ਕੇ ਸਾਨੂੰ ਵਿਥਿਆ ਸੁਣਾਈ ਵੀ ਇਹ ਕੁੜੀ ਸਾਡੇ ਪਿੰਡ ਵਿਆਹੀ ਹੋਈ ਸੀ ਇਹਨੇ ਆਪਣੇ ਘਰ ਵਾਲੇ ਨੂੰ ਮਾਰਤਾ ਉਹਦੋਂ ਬਾਅਦ ਜੇਲ੍ਹ ਚਲੀ ਗਈ ਜਿਹੜੇ ਬੰਦੇ ਨਾਲ ਲੜ ਕੇ ਮਾਰਿਆ ਸੀ ਉਹ ਵੀ ਜੇਲ੍ਹ ਚਲਾ ਗਿਆ ਇਹਦੇ ਬੱਚੇ ਅਸੀਂ ਪੁੱਛਿਆ ਕਿੱਥੇ ਹੋ ਕਹਿੰਦੇ ਸਾਨੂੰ ਨਹੀਂ ਪਤਾ ਪੇਕੇਆਂ ਨੂੰ ਪੁੱਛਿਆ ਕਹਿੰਦੇ ਸਾਨੂੰ ਵੀ ਨਹੀਂ ਪਤਾ ਇਹਦੇ ਸਹੁਰਿਆਂ ਵੱਲੀੋਂ ਵੀ ਘਰ ਵਾਲਾ ਇਕੱਲਾ-ਕੱਲਾ ਹੀ ਸੀ ਮਾਪਿਓ ਮਰ ਗਏ ਸੀ ਅੱਗੇ ਪਿੱਛੇ ਕੋਈ ਨਹੀਂ ਸੀ ਨਾ ਕੋਈ ਤਾਇਆ ਨਾ ਕੋਈ ਚਾਚਾ ਤੇ ਪੇਕੇ ਵਾਲੇ ਪਾਸੇ ਵੀ ਇਹ ਕੁੜੀ ਇਕੱਲੀ-ਕੱਲੀ ਹੋਈ ਸੀਗੀ ਇਦ ਇੱਕ ਪਰਿਵਾਰ ਦੇ ਵਿੱਚ ਭੈਣ ਭਰਾ ਸੀਗੇ ਉਹਨਾਂ ਦੀ ਵੀ ਮੌਤ ਹੋ ਗਈ ਸੀ ਮਾਪਿਓ ਵੀ ਮਰ ਗਏ ਉਹ ਵੀ ਘਰ ਖੰਡਰ ਹੋ ਗਿਆ ਅੱਗੇ ਪਿੱਛੇ ਕੋਈ ਕਹਿਣ ਵਾਲਾ ਹੈ ਹੀ ਨਹੀਂ ਸੀ ਵੀ ਇਹ ਸਾਡੀ ਹੈ ਜੇ ਕੋਈ ਸੀਗਾ ਵੀ ਤਾਂ ਉਹ ਵੀ ਸ਼ਾਇਦ ਮਨਕਰ ਹੋ ਗਿਆ ਹੋਵੇ ਤੇ ਸਮਾਂ ਬੀਤਦਾ ਗਿਆ ਨਰਕ ਘਟਦੀ ਗਈ ਜੀਵਨ ਚੱਲਦਾ ਰਿਹਾ ਸਾਡੇ ਕੋਲੇ ਲੈ ਆਏ ਵੀਰ ਇੱਥੇ ਆਈਦੇ ਅਸੀਂ ਭੈਣ ਦੇ ਜਦੋਂ ਟੈਸਟ ਕਰਾਏ ਭੈਣ ਦੇ ਹਾਲਾਤ ਬਹੁਤ ਮਾੜੇ ਸੀ ਜਦੋਂ ਲੈ ਕੇ ਆਏ ਵੀ ਖੂਨ ਵੀ ਘੱਟ ਸੀ ਇਨਫੈਕਸ਼ਨ ਵੀ ਬਹੁਤ ਸੀ ਬਾਡੀ ਦੇ ਵਿੱਚ ਤਾਂ ਪਤਾ ਲੱਗਿਆ ਭੈਣ ਨੂੰ ਏਡਜ ਹੋਈ ਹੋਈ ਐ ਐਚ ਆਈ ਵੀ ਪੋਜ਼ਿਟਿਵ ਐ ਭੈਣ ਐਚ ਸੀ ਵੀ ਪੋਜ਼ਿਟਿਵ ਹੈਪੇਟਾਈਟਸ ਸੀ ਸਾੜਾ ਪੌंसा ਉਹ ਵਾਹਿਗੁਰੂ ਜੀ ਕੀ ਫਤਿਹ ਭੈਣ ਬਲਜੀਤ ਕੌਰ ਬਬਲੀ ਪਤਨੀ ਹਰਵਿੰਦਰ ਸਿੰਘ ਅੱਜ ਇਸ ਦੁਨੀਆ ਤੇ ਨਹੀਂ ਰਹੀ ਭੈਣ 6 ਦਿਨਾਂ ਦਾ ਸਮਾਂ ਭੈਣ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਬਤੀਤ ਕੀਤਾ ਇਸ ਭੈਣ ਨੇ ਪਤਾ ਨਹੀਂ ਕਿਹੜੇ ਕਾਰਨ ਵਸ਼ੇ ਕਿਹੜੇ ਦਿਮਾਗ ਦੇ ਫਤੂਰ ਸੀ ਉਸ ਟਾਈਮ ਜਦੋਂ ਇਸ ਭੈਣ ਨੇ ਆਪਣੇ ਪਤੀ ਨੂੰ ਮਾਰਤਾ ਸੀ ਰੁੜਕੇ ਪਿੰਡ ਵਿਆਹੀ ਸੀ ਲੁਧਿਆਣਾ ਜਿਹੜੇ ਦੇ ਤੇ ਸਹੌਰ ਪਿੰਡ ਦੀ ਰਹਿਣ ਵਾਲੀ ਸੀ ਜਨਮ ਸਹੌਰ ਪਿੰਡ ਤਹਿਸੀਲ ਮਹਿਲਕਣਾ ਤੇ ਜ਼ਿਲ੍ਹਾ ਬਰਨਾਲਾ ਉਸ ਤੋਂ ਬਾਅਦ ਇਹਦੇ ਬੱਚੇ ਕਿੱਥੇ ਗਏ ਕਿਹਦੇ ਕੋਲੇ ਆ ਇਹ ਵੀ ਕੋਈ ਜਾਣਕਾਰੀ ਨਹੀਂ ਨਾ ਸਹੁਰਿਆਂ ਨੂੰ ਨਾ ਭੇਕਿਆਂ ਨੂੰ ਲੰਬਾ ਸਮਾਂ ਜੇਲ੍ਹ ਚ ਕੱਟਣ ਤੋਂ ਬਾਅਦ ਵਾਪਸ ਆਈ 10-15 ਸਾਲਾਂ ਬਾਅਦ ਤੇ ਆ ਕੇ ਪਹਿਲਾਂ ਤਾਂ ਆਪਣੇ ਸਹੁਰੇ ਘਰ ਆਉਂਦੀ ਆ ਉੱਥੇ ਜਿੰਦੇ ਲੱਗੇ ਖੰਡਰ ਬਣਿਆ ਘਰ ਛੱਤਾਂ ਤੇ ਵਿਖਾ ਉੱਗਿਆ ਖੜਾ ਦੇਖ ਕੇ ਕਈ ਦਿਨ ਉੱਥੇ ਘੁੰਮਦੀ ਘਮਾਉਂਦੀ ਵਾਪਸ ਆਪਣੇ ਪਿੰਡ ਪੀਕਿਆਂ ਨੂੰ ਤੁਰ ਪਈ ਤੁਰਦੀ ਤੁਰਦੀ ਸਹੌਰ ਜਾ ਪਹੁੰਚੀ ਬਰਨਾਲੇ ਜ਼ਿਲ੍ਹੇ ਉੱਥੇ ਵੀ ਘਰੇ ਖੰਡਰ ਬਣਿਆ ਹੋਇਆ ਘਾਹ ਉੱਗੇ ਹੋਏ ਛੱਤਾਂ ਤੇ ਚੁੱਲਿਆਂ 'ਚ ਪਰ ਉੱਥੇ ਜਾ ਕੇ ਇਹਨੇ ਰਹਿਣਾ ਸ਼ੁਰੂ ਕਰਤਾ ਪਰ ਕਰਮਾਂ ਦਾ ਅਜੇ ਦੁੱਖ ਹੋਰ ਲਿਖਿਆ ਹੋਇਆ ਸੀ ਬਸ ਥੋੜੀ ਮੈਂਟਲੀ ਅਫਸੈਟ ਹੁੰਦੀ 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 ਜਿਵੇਂ ਹੀ ਕਮਰਾਂ ਵਰਗਾ ਪਤੀਰਾ ਕਰਨ ਲੱਗੀ ਗੰਦ ਮੰਦ ਚ ਪਈ ਰਹਿਣਾ ਥੱਲੇ ਨਾਉਣਾ ਧੋਣ ਦੀ ਸੋਝੀ ਨਹੀਂ ਕੋਈ ਕੰਮਕਾਰ ਨਹੀਂ ਕਿਸੇ ਤੋਂ ਜਾ ਕੇ ਗੁਰੂ ਘਰ ਰੋਟੀ ਖਾਣ ਦੀ ਫੇਰ ਆ ਕੇ ਪੈ ਗਈ ਜਾਂ ਕਿਸੇ ਨੇ ਰੋਟੀ ਲਿਆ ਕੇ ਦੇ ਦਿੱਤੀ ਖਾ ਲਈ ਫੇਰ ਪੈ ਗਈ ਐਡਾ ਹੀ ਜੀਵਨ ਭੈਣ ਦਾ ਚੱਲ ਗਿਆ ਉੱਥੇ ਪਤਾ ਨਹੀਂ ਕਿੰਨੇ ਕੁ ਲੋਕ ਉਹਦੇ ਨਾਲ ਗਲਤ ਕੰਮ ਕਰਦੇ ਰਹੇ ਕਿੰਨੇ ਕੁ ਲੋਕ ਉਹਦੀ ਉਸ ਬੇਲੋ ਝੁੰਡ ਝੁੰਡ ਕੇ ਖਾਂਦੇ ਰਹੇ ਤੇ ਇੰਦਾ ਹੀ ਫਿਰਦੀ ਫਿਰਦੀ ਭੈਣ ਜਦੋਂ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ ਤਾਂ ਪਿੰਡ ਦੇ ਸਰਪੰਚ ਸਾਹਿਬ ਲਖਵੀਰ ਸਿੰਘ ਨੇ ਸਾਡੇ ਨਾਲ ਸੰਪਰਕ ਕੀਤਾ ਫਿਰ ਉਹਨੇ ਰੁੜਕੇ ਪਿੰਡ ਦੇ ਸਰਪੰਚ ਸਾਹਿਬ ਨੇ ਜਿਹੜੇ ਉਹਨਾਂ ਨੇ ਨਾਲ ਮਲਕੀਰ ਸਿੰਘ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਰਲ ਕੇ ਸਾਡੇ ਨਾਲ ਸੰਪਰਕ ਕਰਕੇ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਵਿੱਚ ਲੈ ਕੇ ਆਉਣ ਦਾ ਪ੍ਰਾਲਾ ਕੀਤਾ ਤੇ ਸਾਡੇ ਕੋਲੇ 21 ਤਿੰਨ 225 ਨੂੰ ਲੈ ਕੇ ਆਏ ਦੋਨੋਂ ਪਿੰਡਾਂ ਦੇ ਸਰਪੰਚ ਸੀ ਸੌਰਿਆਂ ਦੇ ਵੀ ਤੇ ਪੇਕਿਆਂ ਦੇ ਵੀ ਤੇ ਉਹਨਾਂ ਨੇ ਜੋ ਆ ਕੇ ਸਾਨੂੰ ਵਿਥਿਆ ਸੁਣਾਈ ਵੀ ਇਹ ਕੁੜੀ ਸਾਡੇ ਪਿੰਡ ਵਿਆਹੀ ਹੋਈ ਸੀ ਇਹਨੇ ਆਪਣੇ ਘਰ ਵਾਲੇ ਨੂੰ ਮਾਰਤਾ ਉਹਦੋਂ ਬਾਅਦ ਜੇਲ੍ਹ ਚਲੀ ਗਈ ਜਿਹੜੇ ਬੰਦੇ ਨਾਲ ਲੜ ਕੇ ਮਾਰਿਆ ਸੀ ਉਹ ਵੀ ਜੇਲ੍ਹ ਚਲਾ ਗਿਆ ਇਹਦੇ ਬੱਚੇ ਅਸੀਂ ਪੁੱਛਿਆ ਕਿੱਥੇ ਹੋ ਕਹਿੰਦੇ ਸਾਨੂੰ ਨਹੀਂ ਪਤਾ ਪੇਕਿਆਂ ਨੂੰ ਪੁੱਛਿਆ ਕਹਿੰਦੇ ਸਾਨੂੰ ਵੀ ਨਹੀਂ ਪਤਾ ਇੰਦਰ ਸੌਰਿਆਂ ਵੱਲੀ ਨੂੰ ਵੀ ਘਰ ਵਾਲਾ ਇਕੱਲਾ-ਕੱਲਾ ਹੀ ਸੀ ਮਾਪਿਓ ਮਰ ਗਏ ਸੀ ਅੱਗੇ ਪਿੱਛੇ ਕੋਈ ਨਹੀਂ ਸੀ ਨਾ ਕੋਈ ਤਾਇਆ ਨਾ ਕੋਈ ਚਾਚਾ ਤੇ ਪੇਕੇ ਵਾਲੇ ਪਾਸੇ ਵੀ ਇੱਕ ਕੁੜੀ ਕੱਲੀ ਕੱਲੀ ਹੋਈ ਸੀਗੀ ਇਹਦੇ ਇੱਕ ਪਰਿਵਾਰ ਦੇ ਵਿੱਚ ਭੈਣ ਭਰਾ ਸੀਗੇ ਉਹਨਾਂ ਦੀ ਵੀ ਮੌਤ ਹੋ ਗਈ ਸੀ ਮਾਪਿਓ ਵੀ ਮਰ ਗਏ ਉਹ ਵੀ ਘਰ ਖੰਡਰ ਹੋ ਗਿਆ ਅੱਗੇ ਪਿੱਛੇ ਕੋਈ ਕਹਿਣ ਵਾਲਾ ਹੈ ਹੀ ਨਹੀਂ ਸੀ ਵੀ ਇਹ ਸੱਡੀ ਹੈ ਜੇ ਕੋਈ ਸੀਗਾ ਵੀ ਤਾਂ ਉਹ ਵੀ ਸ਼ਾਇਦ ਮਨਕਰ ਹੋ ਗਿਆ ਹੋਵੇ ਤੇ ਸਮਾਂ ਬੀਤਦਾ ਗਿਆ ਨਰਕ ਘਟਦੀ ਗਈ ਜੀਵਨ ਚੱਲਦਾ ਰਿਹਾ ਸਾਡੇ ਕੋਲੇ ਲਿਆਏ ਵੀਰ ਇੱਥੇ ਆਈਦੇ ਅਸੀਂ ਭੈਣ ਦੇ ਜਦੋਂ ਟੈਸਟ ਕਰਾਏ ਭੈਣ ਦੇ ਹਾਲਾਤ ਬਹੁਤ ਮਾੜੀ ਸੀ ਜਦੋਂ ਲੈ ਕੇ ਆਏ ਵੀ ਹੁਣ ਖੂਨ ਵੀ ਘੱਟ ਸੀ ਇਨਫੈਕਸ਼ਨ ਵੀ ਬਹੁਤ ਸੀ ਬਾਡੀ ਦੇ ਵਿੱਚ ਤਾਂ ਪਤਾ ਲੱਗਿਆ ਭੈਣ ਨੂੰ ਏਡਜ਼ ਹੋਈ ਹੋਈ ਐ ਐਚਆਈਵੀ ਪੋਜ਼ਿਟਿਵ ਐ ਭੈਣ ਐਚਸੀਵੀ ਪੋਜ਼ਿਟਿਵ ਹੈਪਟਾਟਾਈਟਾ ਸੀ ਕਾਲਾ ਪੀਲਾ ਵੀ ਐ ਤੇ ਨਾਲ ਚੈਸਟਾ ਜਿਹੜੀ ਉਹਦੀ ਗਲੀ ਪਈ ਸੀ ਅੰਦਰੋਂ ਟੀਵੀ ਵੀ ਹੋ ਰਹੀ ਸੀ ਤੇ ਉਹ ਏਡਜ਼ ਆ ਜਿਹੜੀ ਉਹ ਬਿਮਾਰੀ ਕਿੱਥੋਂ ਮਿਲੀ ਕਿਵੇਂ ਮਿਲੀ ਇਸ ਭੈਣ ਨੂੰ ਇਹਦੇ ਬਾਰੇ ਚ ਰੱਬ ਜਾਣਦਾ ਜਾਂ ਜਿਹੜਾ ਉਹਦੇ ਸਰੀਰ ਦਾ ਸ਼ੋਸ਼ਣ ਹੁੰਦਾ ਰਿਹਾ ਉਹਦੀ ਕੋਈ ਦੇਣ ਸੀ ਤੇਰੀ ਜੀ ਜਿਹੜਾ ਨਹੀਂ ਭੈਣ ਨੇ ਉਹ ਨਕਤਰੀ ਸੇਵਾ ਪਰਿਵਾਰ ਦੇ ਵਿੱਚ ਬਤੀਤ ਕੀਤੇ ਸੀ ਫੇਸ ਦੁਨੀਆ ਤੋਂ ਤੁਰ ਗਈ ਮਾਤਾ ਸੀਗ ਉਹਨਾਂ ਸਾਰ ਸਿੱਧੀ ਛਨਾਣ ਪਾਣੀ ਕਰਾ ਕੇ ਅਸੀਂ ਹਸਪੀਟਲ ਚ ਦਾਖਲ ਕਰਾਤਾ ਭੈਣ ਨੂੰ ਇਲਾਜ ਚੱਲ ਪਿਆ ਤਿੰਨ ਦਿਨ ਥੋੜਾ ਠੀਕ ਰਹੀ ਤਿੰਨ ਦਿਨ ਵਾੜਾ ਥੋੜੀ ਸੀ ਜ਼ਿਆਦਾ ਵਿਗੜਨ ਲੱਗੀ ਆਈ ਸੀ ਦੇ ਵਿੱਚ ਐਡਮਿਟ ਕਰ ਲਿਆ ਪਰ ਜਦੋਂ ਵਕਤ ਆ ਗਿਆ ਰਾਤ ਨੂੰ ਕਾਲ ਆਈ ਸਾਡੇ ਟੀਮ ਮੈਂਬਰ ਦੀ ਵੀ ਬਾਈ ਜੀ ਪੈਣ ਜਿਆਦਾ ਢਿੱਲੀ ਆ ਉਹਨੂੰ ਵੈਂਟੀਲੇਟਰ ਤੇ ਕਰਨਾ ਪੈਣਾ ਤੇ ਵੈਂਟੀਲੇਟਰ ਤੇ ਕਰ ਦਿੱਤਾ ਗਿਆ ਪਰ ਕੁਝ ਸਮੇਂ ਇਸ ਪੈਣ ਨੇ ਉਤਿਤ ਕੀਤਾ ਇਸ ਦੁਨੀਆ ਤੋਂ ਕੁਝ ਕਰ ਗਿਆ ਇਸ ਪੈਣ ਦਾ ਅੰਤਮ ਸੰਸਕਾਰ ਆ ਜਿਹੜਾ ਉਹ ਇਹਨਾਂ ਦੇ ਪਿੰਡ ਪੇਕੇ ਪਿੰਡ ਜਿੱਥੇ ਜੰਮੀ ਸੀ ਉੱਥੇ ਹੋਣ ਜਾ ਰਿਹਾ ਧੰਨਵਾਦ ਕਰਦੇ ਆ ਪਿੰਡ ਵਾਸੀਆਂ ਦਾ ਸਰਪੰਚ ਲਖਵੀਰ ਸਿੰਘ ਜੀ ਦਾ ਪੰਚਾਇਤ ਮੈਂਬਰ ਪਰਮਜੀਤ ਕੌਰ ਗੁਰਪ੍ਰੀਤ ਕੌਰ ਬਲਵੰਤ ਕੌਰ ਸਖਵਿੰਦਰ ਕੌਰ ਗਵੰਡਿਆ ਗੁਰਪ੍ਰੀਤ ਸਿੰਘ ਵੰਡਿਆ ਇਹ ਆ ਕੇ ਇਸ ਭੈਣ ਨੂੰ ਇਸ ਭੈਣ ਦੇ ਸ਼ਰੀਰ ਨੂੰ ਉਸ ਮਿੱਟੀ ਹੋ ਸ਼ਰੀਰ ਨੂੰ ਲੈ ਕੇ ਗਏ ਤੇ ਅੱਜ ਉਹਨਾਂ ਦਾ ਉਹਨਾਂ ਦੇ ਪਿੰਡ ਸਹੌਰ ਜ਼ਿਲ੍ਹਾ ਬਰਨਾਲਾ ਵਿਖੇ ਅੰਤਮ ਸੰਸਕਾਰ ਹੋਇਆ ਉਹ ਵੀ ਤਸਵੀਰਾਂ ਤੁਸੀਂ ਦੇਖੋ ਜੋ ਅਸੀਂ ਕਿਸੇ ਲਈ ਮਾੜਾ ਸੋਚਾਂਗੇ ਜਾਂ ਕਰਾਂਗੇ ਕਿ ਉਹ ਸਾਡੇ ਨਾਲ ਵੀ ਹੋਊਗਾ ਇਸ ਭੈਣ ਨੇ ਦੇਖੋ ਕਿਵੇਂ ਆਪਣੇ ਪੈਰ ਤੇ ਕੁਹਾੜਾ ਮਾਰ ਲਿਆ ਅੱਜ ਇਸ ਦੁਨੀਆ ਤੋਂ ਨਰਕ ਕੱਢ ਦੇ ਕਰਦੀ ਤੁਰ ਗਈ ਭੈਣ ਬਬਲੀ ਬਲਜੀਤ ਕੌਰ ਬਬਲੀ ਵਾਸਤੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣ ਜੋ ਬੋਲਾਂ ਚੁੱਕਾਂ ਜ਼ਿੰਦਗੀ ਚ ਹੋਈਆਂ ਉਹਨਾਂ ਤੋਂ ਮਾਫੀ ਬਖਸ਼ਿਓ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਓ ਸ਼ੇਰ ਕਰਿਓ ਸ਼ਰ ਕੋਈ ਹੋਰ ਭੈਣ ਭਰਾ ਤੱਕ ਰੇਸ ਨਹੀਂ ਆ ਪਹੁੰਚੇ ਕੋਈ ਹੋਰ ਐਸਾ ਗੁਨਾਹ ਕਰਨ ਤੋਂ ਬਚ ਸਕੇ ਹੂੰ 10 15 ਸਾਲਾਂ ਤੋਂ ਅਪਸਟ ਹੈ ਜੀ ਇਕੱਲੀ ਰਹਿੰਦੀ ਆ ਘਰੇ ਕੱਲੀ ਬਸ ਤੁਸੀਂ ਇਹਨਾਂ ਦਾ ਕੋਈ ਦਵਾਈ ਦਾ ਪ੍ਰਬੰਧ ਸੀ ਨਾ ਇਹਨਾਂ ਨੂੰ ਪੀਣ ਵਾਲੇ ਪਾਣੀ ਦਾ ਬਿਜਲੀ ਨੂੰ ਟੂਟੀ ਨਾ ਪਾਣੀ ਪੀਣ ਵਾਲੇ ਜੀ ਨਹਾਉਣ ਧੋਣ ਦਾ ਵੀ ਕੋਈ ਪ੍ਰਬੰਧ ਨਹੀਂ ਪੂਰਾ ਖੰਡਰਵਰਗਾ ਘਰ ਆ ਜਿੱਥੇ ਰਹਿ ਰਹੀ ਹੈ ਜੀ ਮਾਤਾ ਪਿਤਾ ਦਾ ਘਰ ਸੀ ਜੀ ਮਾਂ ਇਹਦੀ ਨਿੱਕੀ ਹੁੰਦੀ ਸੀ ਸਰਪਵਾਸ ਹੋ ਗਈ ਸੀ ਜੀ ਬਸ ਇਹਨਾਂ ਦੀ ਦਾਦੀ ਨੇ ਪਾਲੀ ਸੀ